ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਗਲੇ ਦਿਨ ਡੈਡੀ ਦੀ ਰੋਟੀ ਲੈ ਕੇ ਆਇਆ, ਪਰ ਡੈਡੀ ਉਰੇ ਹੈ ਨਹੀਂ, ਕੱਲਾ ਮੋਟਰਸਾਈਕਲ ਖੜਾ, ਕਿਉਂਕਿ ਰਾਤ ਬਹੁਤ ਜ਼ਿਆਦਾ ਹਨੇਰੀ ਆਈ। ਮਾੜਾ ਮੋਟਾ ਮੀਂਹ ਵੀ ਪਿਆ ਹੁਣ, ਪਰ ਹਨੇਰੀ ਬਹੁਤ ਜ਼ਿਆਦਾ ਖਤਰਨਾਕ ਆਈ। ਮੈਨੂੰ ਲੱਗਦਾ ਡੈਡੀ ਉਰੇ ਕਿਤੇ ਜਾਂ ਗੁਰਦੁਆਰਾ ਸਾਹਿਬ ਹੋਣਗੇ ਜਾਂ ਕਿਤੇ ਹੋਰ ਮੰਜਾ ਲੈ ਗਏ ਹੋਣਗੇ। ਫਿਰ ਫੋਨ ਕਰਕੇ ਦੇਖਦਾ। ਡੈਡੀ ਜੀ, ਰਾਤ ਕਿਵੇਂ ਨਿਕਲੀ ਤੁਹਾਡੀ, ਮਾੜਾ ਜਿਹਾ ਦੱਸਿਓ।
ਅੱਜ ਪੁੱਤਰ ਆਪਣੀ ਦੂਜੀ ਰਾਤ ਸੀਗੀ, ਪੂਰੀ ਦੋ ਵਜੇ ਬਹੁਤ ਹਨੇਰੀ ਆਈ।
ਹਾਂਜੀ, ਮੈਨੂੰ ਉਹ ਆਪਣੇ ਵਾਸ਼ਰੂਮ ਵਾਲੇ ਉਹ ਖੜਕਦੇ ਸੁਣੇ, ਮੈਂ ਕਿਹਾ ਹਨੇਰੀ ਚੱਲਦੀ ਆ।
ਹਾਂ, ਜਦ ਆਪਣਾ ਮੈਂ ਬਾਹਰ ਪਿਆ ਸੀਗਾ, ਇੱਕ ਮਦੂਦਾ ਦਾ ਬਾਈ ਆ, ਇਹ ਉਰੇ ਪਿਆ, ਕੋਈ ਮੰਡੀ 'ਚ ਜ਼ਿਮੀਦਾਰ ਨਹੀਂ। ਉਹ ਚੌਧਰੀ ਨੇ ਰੌਲਾ ਪਾਇਆ, ਵਿੱਕੀ ਨੇ।
ਅੱਛਾ ਜੀ।
ਮ- ਉਹ ਉੱਠ ਖੜਿਆ, ਜਦੀ ਮੈਂ ਉੱਠਿਆ, ਜਦੀ ਬਾਈ ਉੱਠਿਆ, ਅਸੀਂ ਉੱਠ ਕੇ ਫਟਾਫਟ ਤਰਪਾਲਾਂ, ਰਵੀ ਕਿਹੜਾ ਤਰਪਾਲ ਰੁਕਦੀ ਆ।
ਤਰਪਾਲ ਨਹੀਂ ਰੁਕਦੀ ਹੈਗੀ। ਇਹ ਹਨੇਰੀ ਰੋਕ, ਹਨੇਰੀ ਤੱਕ ਛੱਤਾਂ ਉਡਾ ਦਿੰਦੀ ਆ।
ਹਨੇਰੀ ਹਨੇਰੀ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਤਾਂ ਹਵਾ ਰੁਕੀ ਹੋਈ ਨਹੀਂ, ਨਾਲੇ ਮੀਂਹ ਆ ਗਿਆ।
ਬਹੁਤ ਚੱਲੀ ਹਨੇਰੀਆਂ।
ਆਹ ਦੇਖ ਮੈਂ ਮੋਟਰਸਾਈਕਲ ਆਇਆ, ਦਿਖਾ, ਉਹ ਮੰਜੇ ਲਾਏ ਹੋਏ ਨੇ,
ਉਧਰ ਉਧਰ ਮੰਜੇ ਲਾਏ ਹੋਏ ਨੇ ਵੀ ਉੜੇ ਨਾ ਆ ਸਾਰੇ, ਫੇਰ ਵੀ ਉੱਡ ਜਾਂਦੀ ਆ, ਰੋਕ ਨਹੀਂ ਸਕਦੇ ਤੁਸੀਂ ਨੈਚੁਰਲ। ਇਹਦੇ ਉੱਤੇ ਡੈਡੀ ਨੇ ਇੱਧਰ ਮੋਟਰਸਾਈਕਲ ਖੜਾਇਆ ਕਰਕੇ, ਇੱਧਰ ਪੱਖਾ ਖੜਾ ਵਾ।
ਆਹ ਪੱਖਾ ਕਢਾਇਆ, ਉਹ ਪੀਪੇ ਵੀ ਦੱਸ ਦੇ
ਹਾਂ, ਪੀਪੇ ਜੋ ਵੀ ਸਮਾਨ ਉਰੇ ਅਵੇਲੇਬਲ ਸੀ ਸਾਰਾ ਕੁਝ ਆਦੇ ਮੋਟਰਸਾਈਕਲ ਦਾ ਸਟੈਂਡ ਲਾ ਕੇ ਸਾਈਡ ਤੇ ਖੜਾਇਆ, ਟਾਇਰ ਦੂਆ ਲਾ ਕੇ ਸਟੇਡੇ ਵਾਲਾ।
ਰਵੀ।
ਹਾਂਜੀ,
ਪਹਿਲਾਂ ਮੋਟਰਸਾਈਕਲ ਪੱਲੀ ਦੇ ਥੱਲੇ ਸੀਗਾ ਤਰਪਾਲ ਦੇ, ਵੀ ਤਿਓੜ ਪਊਗੀ,
ਅੱਛਾ, ਹਾਂ, ਫਿਰ ਤੇ ਉਹਦੇ ਉੱਤੇ ਚਲੀ ਗਿਆ।
ਫਿਰ ਉੱਪਰ ਲੈ ਗਿਆ। ਮੈਂ ਕਿਹਾ ਹਨੇਰੀ ਨਾ ਲੈ ਜਾਵੇ।
ਉਹ ਟਾਈਮ ਦੀ ਗੱਲ ਆ, ਕਦੇ ਬੰਦਾ ਦੇ ਥੱਲੇ ਕਦੇ ਉੱਤੇ। ਮੋਟਰਸਾਈਕਲ ਵੀ ਉਵੇਂ ਆ, ਕੱਲ ਤਰਪਾਲ ਇਹਦੇ ਉੱਤੇ ਸੀ।
ਜਦ ਹੁਣ ਜਦ ਪਈ ਦਾ ਬਟੂਆ ਬਾਹਰ ਕੱਢੀ ਦੀ ਆ, ਐਨਕਾਂ, ਉਹ ਐਨਕਾਂ ਮੇਰੇ ਬਿਸਤਰੇ ਜੀ ਨੇ ਮੇਰੇ ਹੁਣ ਜ਼ਿਆਦਾ ਆ, ਉਹ ਗਿਰੀ ਉਹ ਪਈਆਂ ਨੇ।
ਹਾਂਜੀ, ਅੱਛਾ, ਲੈ ਚੱਕ ਉਹ ਪਈਆਂ ਨੇ ਐਨਕਾਂ।
ਆ ਲਿਆਈ ਚੱਕ ਕੇ ਹੁਣ, ਜਦ ਉਹਨੇ ਟੁੱਟੇ ਨਾ ਗਈਆਂ, ਹੁਣ ਪੈਰ ਆ ਗਿਆ ਹੋਊਗਾ।
ਨਹੀਂ ਠੀਕ ਲੱਗਦੀਆਂ, ਗੰਦੀਆਂ ਹੀ ਪਈਆਂ ਨੇ, ਜਮਾਂ ਹੀ ਗੰਦੀਆਂ ਪਈਆਂ ਨੇ, ਜਮਾਂ ਹੀ ਗੰਦੀਆਂ ਹੋਈਆਂ ਪਈਆਂ ਨੇ, ਧੋਣੀਆਂ ਹੀ ਪੈਣੀਆਂ ਨੇ।
ਹੂੰ ਲੈ
ਬਚਾ, ਚਲੋ ਬਚ ਗਈਆਂ, ਵਧੀਆ ਬਚਾ ਹੋ ਗਿਆ।
ਹੂੰ ਹੂੰ
ਮੈਂ ਕਿਹਾ ਠੀਕ
ਇਹ ਤਾਂ ਹੁਣ ਆਪਣੇ ਜਿਗਰ ਕਰਿਆ ਤਾਂ ਯਾਦ ਆ ਗਿਆ।
ਤਾਂ ਯਾਦ ਆ ਗਈਆਂ ਵੀਰੇ
ਨਹੀਂ ਨਹੀਂ
ਤੁਹਾਨੂੰ, ਦੇਖ ਵੀ ਗਈਆਂ ਕੁਦਰਤੀ, ਦੇਖ ਲਓ ਬੈਠੇ ਬੈਠਿਆਂ ਨੂੰ। ਨਹੀਂ ਹੋਰ ਇੱਕ ਵਾਰ ਜੇ ਕਰ ਲੈਂਦੇ ਫੇਰ ਕਿਤੇ।
ਰਵੀ, ਇੱਕ ਤਾਂ ਗੌਰਮੈਂਟ ਦੀ ਬਹੁਤ ਬੜੀ ਗਲਤੀ ਆ, ਉਹ ਜੋ ਕਿਸਾਨ ਮਜ਼ਦੂਰ ਲੇਬਰ ਪੀਸੀ ਜਾਂਦੀ ਆ, ਇਹ ਨਾ ਬੋਰੀਆਂ ਭਰਨੀਆਂ ਰਾਜਨੀਤੀ ਦਾ ਕੰਮ,
ਹਾਂਜੀ, ਹਾਂ, ਸਭ ਗੇਮਾਂ ਹੁੰਦੀਆਂ ਨੇ।
ਇਹ ਸਾਰੀਆਂ ਗੇਮਾਂ ਨੇ। ਅੱਛਾ ਦੂਸਰੀ ਗੱਲ, ਕੁਦਰਤ ਬਹੁਤ ਬੜੀ ਮਾਰ ਮਾਰਦੀ ਆ, ਜਿੱਥੇ ਮੀਂਹ ਪੈ ਗਿਆ, ਜੇ ਆਪਣੇ ਡਾਕਰ 'ਚ ਪੈ ਗਿਆ, ਵੀਹ ਦਿਨ ਕੰਪਾਈਨਾਂ ਨਹੀਂ ਚੱਲਦੀਆਂ।
ਹੂੰ
ਫਿਰ ਕੰਪਾਈਨਾਂ ਆਈਆਂ ਹੋਈਆਂ ਨੇ, ਹਵਾ ਨੇ ਜੀਰੀ ਦੇ ਦਾਣੇ ਜਿਹੜੇ ਪੱਕੇ ਸੀਗੇ ਝਾੜ ਤੇ,
ਹੂੰ ਇੰਨੀ ਹਵਾ ਤਾਂ ਸਿੱਟ ਦਿੰਦੀ ਆ।
ਇੰਨੀ ਹਵਾ ਰਵੀ ਚੱਕ ਚੱਕ ਕੇ ਮਾਰੇ।
ਹੂੰ, ਬਹੁਤ ਹਵਾ ਸੀਗੀ।
ਆ ਮੇਰਾ ਬਿਸਤਰਾ ਲੈ ਗਈ, ਬਿਸਤਰਾ ਫੜੇ ਕੇ ਗੋਡਾ ਦੁਖੇ ਬਹੁਤ। ਜਾਣੀ ਜੀ ਜੱਗੋ ਤੇਰਵੀਂ ਹੋਈ ਸਾਡੇ ਨਾਲ
ਇੱਕ ਤਾਂ ਊਂ ਨੀ ਬੰਦੇ ਦੀ ਨੀਂਦ ਹੁੰਦੀ ਉਰੇ ਪੂਰੀ, ਇੱਕ ਹੋਰ ਪੰਗਾ।
ਰਵੀ। ਜਦ ਅਸੀਂ ਪਏ, ਇੰਨੀ ਗਰਮੀ, ਇੰਨੀ ਗਰਮੀ, ਮੈਂ ਪੈਂਟ ਕਮੀਜ਼ ਲਾ ਕੇ ਪਿਆ, ਹਨੇਰੀ ਆਈ ਲੱਭਾ ਪਾਵਾਂ ਫੋਨ ਲੱਭਾ, ਆ ਆਈ ਚੇਤੇ ਹੀ ਨਹੀਂ ਆ।
ਹਾਂਜੀ, ਕੱਲ ਗਰਮੀ ਹੋ ਗਈ ਸੀ।
ਹੁਣ ਇਹਨੂੰ ਧੋਨੇ ਆ ਪਾਣੀ ਨਾਲ।
ਹੂੰ, ਹੋ ਜਾਂਦਾ ਕਈ ਵਾਰ।
ਹੂੰ ਹਾਂ, ਦੇਖ ਲੈ ਸਾਰੀਆਂ ਢੇਰੀਆਂ, ਲੇਬਰ ਬਹੁਤ ਵਧੀਆ।
ਲੇਬਰ ਠੀਕ ਆ, ਵਧੀਆ ਨਾ।
ਆੜਤੀਆਂ ਕੋਲ ਤਰਪਾਲਾਂ ਬਹੁਤ ਨੇ, ਫੋਗਲ ਪੁਆਇੰਟ ਜਿੰਨੇ ਆੜਤੀਏ ਨੇ ਸਾਰਿਆਂ ਕੋਲ ਤਰਪਾਲਾਂ ਬਹੁਤ ਬੜੀਆਂ ਬੜੀਆਂ ਨੇ।
ਹਾਂ, ਲਗਭਗ ਜਿੰਨੀ ਹੈਗੇ ਕਵਰ ਨੇ। ਇਹਦਾ ਰੈਡੀ ਕਰਨ ਨੂੰ ਤਾਂ ਉਹ ਵੀ ਕੀਤਾ ਜਾਂਦਾ ਵੀ ਉੱਤੇ ਵਧੀਆ ਵੱਡਾ ਸ਼ੈੱਡ ਪਾਇਆ ਜਾਵੇ, ਜਦ ਐਡੇ ਐਡੇ ਹਾਲ ਬਣ ਜਾਂਦੇ ਨੇ, ਕੋਈ ਸਿਸਟਮ ਤਾਂ ਹੋ ਸਕਦਾ।
ਉਹ ਪੁੱਤ ਫਿਰ ਹਾਂ ਸੈੱਟ ਇੰਨੇ, ਫਿਰ ਸੈੱਟ ਦੇ ਹਲੇ ਕੋਈ ਪ੍ਰੋਜੈਕਟ ਨਹੀਂ ਹੁੰਦਾ।
ਜਾਂ ਤਾਂ ਹਾਂ ਵੀ ਉਹ ਜਿਹੜੇ, ਕਿਉਂਕਿ ਸ਼ੈੱਡ ਫਿਰ ਸਿਰਫ ਦੋ ਮਹੀਨੇ ਹੀ ਕੰਮ ਆਉਂਦਾ ਵਾ, ਬਾਕੀ ਸਾਰਾ ਸਾਲ ਤਾਂ ਉਹ ਜਾਂ ਕਣਕ ਜਾਂ ਉਹਦੇ ਵਿੱਚ ਜਾਂ ਬਾਕੀ ਵੀ ਉਹਦਾ ਕੋਈ ਕੰਮ ਦਿੱਤਾ ਜਾਵੇ ਫੇਰ ਫਾਇਦਾ ਵਾ।
ਹੂੰ ਸਾਡੇ ਨੂੰ ਗੱਲ ਤਾਂ ਜੇ ਲਾਈਟ ਚਲੀ ਜਾਵੇ ਕੋਈ ਇਨਵੇਟਰ ਦਾ ਸਾਧਨ ਨਹੀਂ ਕਿਸੇ ਦੇ ਵੀ।
<laughs>
ਸਭ ਅਗਲਾ ਪਾਣੀ ਨਾਲੇ ਪਕੌੜੇ ਬਣਾਉਂਦਾ ਵੀ ਮੇਰੇ ਕੋਲ ਕੰਮ ਨਾ ਕਰਾਂ, ਇੰਨੇ ਰੁਪਈਏ ਹੋ ਜਾਣ।
ਹੂੰ, ਆਈ ਆ ਫਿਰ।
ਕਿਸੇ ਨੂੰ ਜ਼ਿਮੀਂਦਾਰ ਜਿੰਨੀ ਫਸਲ ਆ ਕਿਸੇ ਨੂੰ ਨਹੀਂ ਪਤਾ, ਸਭ ਏਸੀਆਂ ਥੱਲੇ ਪਏ ਸੀਗੇ ਵੀ ਕੈ ਵਜੇ ਹਨੇਰੀ ਆਈ ਆ।
ਹੂੰ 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 ਹੂੰ।
ਆ ਮੈਨੂੰ ਤੇ ਰੋਂਪਰ ਵਾਲੇ ਬਾਈ ਨੂੰ ਪਤਾ, ਨਾ ਚੋ ਮਦੂਦਾਂ ਵਾਲੇ ਨੂੰ ਜਾਂ ਚੌਧਰੀ ਨੂੰ।
ਮਦੂਦਾਂ। ਹੂੰ ਹੂੰ। <laughs>
ਅਸੀਂ ਇੱਕ ਵੀ ਜ਼ਿਮੀਂਦਾਰ ਨਹੀਂ ਦੇਖਿਆ, ਲੇਬਰਾਂ ਨੱਠੀਆਂ ਭੱਜੀਆਂ ਫਿਰੀਆਂ।
ਹੂੰ।
ਸਾਰਾ ਮੀਂਹ ਸਾਡੇ ਤੇ ਵੀ ਪਿਆ, ਕਦੇ ਛੋਟੇ ਛੋਟੇ ਰੋੜੇ, ਸਾਲਾ ਰਾਤ ਨੂੰ ਕਿਤੇ ਰੋੜਾ ਦਿਖਦਾ।
ਰਾਤ ਨੂੰ ਤਾਂ ਜਦ ਅਸੀਂ ਵਾਪਸ ਗਏ ਕੱਲ, ਮੈਂ ਤੇ ਰਾਜਦੀਪ, ਇੰਨਾ ਮੱਛਰ, ਭਮੱਕੜ, ਕੀੜੇ ਮਕੌੜੇ, ਕਿੰਨਾ ਕੁਝ ਸੀਗਾ।
ਤੁਸੀਂ ਵੀ ਲੇਟ ਹੋ ਗਏ। ਤੇਰੀ ਮੈਂ ਮਾਂ ਨੂੰ ਕਿਹਾ ਸੀਗਾ ਵੀ ਸਾਜਰੇ ਉਹਨਾਂ ਨੂੰ ਭੇਜਦੀ ਵੀ ਬੱਚੇ ਨੂੰ ਲੇਟ ਹੋ ਜਾਂਦੇ ਨੇ।
ਹੂੰ। ਇਹਦਾ ਵੀ ਪਤਾ ਨਹੀਂ ਬੱਲਬ ਫਿਊਜ਼ ਹੋ ਗਿਆ, ਚੱਲਦਾ ਨਹੀਂ ਹੈਗਾ।
ਹਾਂ ਇਹ ਹਾਂ ਹਾਂ ਹਾਂ
ਮੈਂ ਵੀ ਸੋਚਦਾ ਸੀ, ਤਾਂ ਹੀ ਅੱਜ ਮੈਂ ਥੋੜਾ ਲੇਟ ਹੀ ਤੁਰਿਆ, ਮੈਂ ਕਿਹਾ ਵੀ ਦੋ ਕੁ ਮਿੰਟ ਲੇਟ ਤੁਰ ਕੇ ਜਾਂਦੇ ਹਾਂ, ਚਾਨਣਾ ਹੋ ਜਾਂਦਾ।
ਕੱਲ ਤਾਂ ਅਸੀਂ ਥੱਕੇ ਹੋਏ ਸੀ ਕਿ ਨੀਂਦ ਪੂਰੀ ਹੋ ਗਈ। ਅੱਜ ਦਾ ਜਦ ਮੇਰਾ ਅਲਾਰਮ ਵੱਜਿਆ ਮੈਂ ਬਹੁਤ ਦੁਖੀ ਹੋਇਆ। ਜਦ ਤੂੰ ਆਵਾਜ਼ ਮਾਰੀ ਮੈਂ ਕਿਹਾ ਫੇਰ ਸਾਲਾ ਅਲਾਰਮ ਵੱਜ ਗਿਆ, ਫਿਰ ਤੋਂ ਨੰਬਰ ਹੀ ਨਹੀਂ ਪੜ੍ਹ ਹੋਇਆ ਬਈ ਆਹ ਮੈਂ ਕਿਹਾ ਕੀ ਹੋ ਗਿਆ, ਕਿਉਂ ਨੀਂਦ ਆਈ।
<laughs> ਅੱਛਾ। ਨੀ- ਨੀਂਦ ਆਉਂਦੀ ਆ ਫਿਰ, ਨੀਂਦ ਦੇ ਪੂਰੇ।
ਅਸੀਂ ਪੰਜ ਕੁ ਵਜੇ ਸੁੱਤੇ ਆ, ਪੌਣੇ ਕੁ ਸਾਢੇ ਕੁ ਚਾਰ, ਉਰੇ ਬਾਹਰ ਹੀ ਫਿਰਦੇ ਰਹੇ ਆ।
ਹਾਂ, ਥਕਾਵਟ। ਹੂੰ ਹੂੰ, ਥਕਾਵਟ ਹੋ ਜਾਂਦੀ ਆ ਉਹਦੇ ਨਾਲ।
ਦੇਖ ਲਾ ਸਭ ਢਕੀਆਂ ਹੋਈਆਂ ਨੇ।
ਹੂੰ।
ਫਿਰ ਅਗਲਾ ਦੋਸ਼ ਆੜ੍ਹਤੀਏ ਨੂੰ ਦਿੰਦਾ, ਕੁਦਰਤ ਨੂੰ ਦਿੰਦਾ।
ਸਹੀ ਗੱਲ ਆ।
ਕੁਦਰਤ ਨੇ ਨਾ ਸਾਨੂੰ ਜਨਮ ਦਿੱਤਾ, ਉਹੋ ਜਿਹਾ ਬਣਾਇਆ ਵੀ ਤੁਸੀਂ ਆਪਣੀ ਰੱਖਿਆ ਤਾਂ ਆਪ ਕਰੋ।
ਕੁਦਰਤ ਇਹ ਤਾਂ ਕੋਈ ਨਹੀਂ ਕਹਿ ਸਕਦੇ। ਹੂੰ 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 ਹੂੰ। ਆਹੋ, ਜੇ ਤੁਸੀਂ ਸੀਗੀ ਉਰੇ ਹੋ ਗਿਆ ਮਾੜਾ ਮੋਟਾ।
ਇਹ ਹਾਂ ਨਹੀਂ ਆ ਸਾਡੀਆਂ ਵੀ ਗਿੱਲੀਆਂ ਹੋ ਜਾਂਦੀਆਂ।
ਹੂੰ।
ਇਹਦਾ ਵਾਹਿਗੁਰੂ ਦੀ ਕਿਰਪਾ ਨਾਲ ਮੀਂਹ ਘੱਟ ਪਿਆ, ਹਨੇਰੀ ਤਾਂ ਬਹੁਤੀ ਆ।
ਹਾਂ, ਪਰ ਜੇ ਮੀਂਹ ਬੇਕਾਬੂ ਹੋ ਕੇ ਪਵੇ ਫਿਰ ਤਾਂ ਚਾਹੇ ਜੋ ਮਰਜ਼ੀ ਤਰਪਾਲਾਂ ਪਾ ਲਓ, ਥੱਲੇ 'ਚ ਹੀ ਵੜ ਜਾਊ, ਕੁਛ ਨਾ ਕੁਛ ਤਾਂ ਕਰ ਹੀ ਦਿੰਦਾ ਮੀਂਹ ਤਾਂ, ਚਾਹੇ ਫੇਰ ਉਹ ਨਹੀਂ ਰੁਕਦਾ।
ਹਵਾ ਹਵਾ ਦੇ ਪਾਣੀ ਦੇ ਅੱਗ ਮੂਹਰੇ ਤਾਂ ਕੁਛ ਨਹੀਂ ਸੀਗਾ।
ਇਹ ਨਾ ਨੈਚੁਰਲ ਕਿਸੇ ਵੀ ਚੀਜ਼ ਆ, ਉਹ ਪਹਾੜ ਗਿਰ ਜਾਂਦੇ ਨੇ ਐਡੇ ਐਡੇ ਖਿਸਕ ਕੇ।
ਹੂੰ ਅਸੀਂ ਇਹ ਤਾਂ ਨਹੀਂ ਕਹਿੰਦੇ ਆਪਾਂ ਵੀ ਰੱਬ ਸੀਗੇ, ਵੀ ਜਿੰਨਾ ਕੁ ਕੁਦਰਤ ਨੇ ਦਿੱਤਾ ਉਨਾ ਕੁ ਤਾਂ ਕਰ ਸਕਦੇ ਆ।
ਹੂੰ। ਹਾਂ ਹਾਂ, ਨਹੀਂ ਜਿੰਨਾ ਕੁ ਹੋਇਆ ਉਹਨਾਂ ਤਾਂ ਕਰ ਲਿਆ ਸਾਂ।
ਜਿਵੇਂ ਇੱਕ ਜੰਗਲ ਨੂੰ ਅੱਗ ਲੱਗ ਗਈ, ਕੀੜੀ ਪਾਣੀ ਚੁੰਝ ਭਰਦੀ ਸੀ, ਉਹ ਕਹਿੰਦੀ ਮੈਨੂੰ ਪਤਾ ਵੀ ਮੈਂ ਅੱਗ ਬੁਝਾ ਨਹੀਂ ਸਕਦੀ ਪਰ ਕਰਤੱਵ ਤਾਂ ਪੂਰਾ ਕਰਦੀ ਆ।
ਹਿੱਸਾ ਤਾਂ ਪਾਵਾਂ, ਹਾਂ।
ਹਾਂ ਸਾਡੇ ਤਾਂ ਉਰੇ ਕੋਈ ਏਡੇ ਏਡੇ ਕਿਸਾਨ ਨੇ, ਬੜੀਆਂ ਗੱਲਾਂ ਮਾਰਦੇ ਨੇ, ਸ਼ਾਮ ਨੂੰ ਦਾਰੂ ਪੀਣਗੇ ਤੇ ਰਾਤ ਨੂੰ ਬਈ ਮੈਂ ਤਾਂ ਚੱਲਿਆ, ਬਹੁਤ ਮੱਛਰ ਹੈ।
ਸਹੀ ਆ। ਹੂੰ, ਔਖੇ ਨਹੀਂ ਹੁੰਦੇ ਹੈਗੇ ਥੋੜ੍ਹਾ ਔਖਾ ਹੋਣਾ ਪੈਣਾ ਫਿਰ ਜੇ ਉਰੇ ਪੈ ਗਏ।
ਹੂੰ ਹੂੰ ਹੈਂ
ਆਹ ਰਸ ਵਧੀਆ ਡੈਡੀ, ਰਸ ਸਵਾਦ ਨੇ ਨਾ, ਇਹ ਕੱਲ੍ਹ ਲਿਆਂਦੇ ਨੇ।
ਰਸ ਬਹੁਤ ਵਧੀਆ ਨੇ, ਪਹਿਲਾਂ ਵਾਲੇ ਤਾਂ ਸਿੱਲੇ ਜਿਹੇ ਹੋ ਗਏ ਸੀਗੇ,
ਹੂੰ, ਇਹ ਕੱਲ੍ਹ ਮੈਂ ਸੋਚਿਆ ਵੀ ਖਾਣ ਨੂੰ ਵੀ ਸਵਾਦ ਲੱਗੇ ਸਾਨੂੰ।
ਕੱਲ੍ਹ ਲਿਆਂਦੇ ਨੇ।
ਹਾਂਜੀ, ਦੋਰਾਹੇ ਗਏ ਸੀ ਕੱਲ੍ਹ।
ਹੂੰ, ਮੈਂ ਤਾਂਹੀਓ ਮੇਰਾ ਖਿਆਲ ਪੰਜ ਛੇ ਸੀਗੇ ਖਾ ਗਏ ਨੇ, ਤਾਂ ਮੈਂ ਤਿੰਨੇ ਖਾਨਾ ਤੋਂ। ਹੂੰ, ਸਵਾਦ ਲੱਗੇ ਪੂਰੇ। ਚਾਹ ਵਾਲਾ ਤਾਂ ਬੰਦਾ ਔਖਾ ਬਹੁਤ ਆ, ਚਾਹ ਸੱਤ ਵਜੇ ਤੋਂ ਪਹਿਲਾਂ ਨਹੀਂ ਮਿਲਦੀ।
ਕੱਲ੍ਹ ਮੈਨੂੰ ਵੀ ਦੇਣ ਆਇਆ ਸੀਗਾ।
ਹੂੰ
ਮੈਂ ਬਾਬਾ ਜੀ ਬਾਬਾ ਜੀ ਚਾਹ ਚਾਹ ਚਾਹ, ਮੈਂ ਕਿਹਾ ਰੱਖ ਜਾ ਉਰੇ।
ਹੂੰ ਫੋਨ ਪੈਣ ਤੇ ਚਾਹ ਪਾਣੀ ਦੀ, ਰੋਟੀ ਦੀ ਬਹੁਤ ਮੌਜ ਨਹੀਂ, ਮੌਜ ਬਹੁਤ ਆ।
ਛੋਟਾ ਏਰੀਆ ਨਾ ਥੋੜਾ ਛੋਟਾ ਫਿਰ। ਅੱਛਾ, ਉਰੇ ਹਾਂ ਇੱਕ ਗੁਰਦੁਆਰਾ ਸਾਹਿਬ ਵੀ ਨੇੜੇ ਆ, ਉਹ ਵੀ ਬੰਦੇ ਲੋਕਲ।
ਗੁ ਗੁਰਦੁਆਰਾ ਸਾਹਿਬ ਨੇੜੇ ਆ ਆਪਣਾ, ਤਾਂ ਮਾਰਕੀਟ ਦੇ ਨਾਲ ਫੜ ਲੱਗਦਾ।
ਹਾਂ, ਜਮੇ ਇੱਧਰ ਆ।
ਹੂੰ
ਤੰਦੂਰੀ ਰੋਟੀਆਂ ਅੰਮ੍ਰਿਤਸਰੀ ਨਾਨ ਲਿਖਿਆ ਹੋਇਆ ਉਹਦੇ ਉੱਤੇ।
ਹੂੰ
ਅੰਮ੍ਰਿਤਸਰੀ ਨਾਨ ਵਾਲਾ ਵੀ ਹੈਗਾ।
ਲਾਣ ਮੈਂ ਕੱਲ੍ਹ ਖਾਧੇ, ਦਾਲ ਸਬਜ਼ੀ ਬਹੁਤ ਵਧੀਆ ਸੀਗੀ।
ਅੱਛਾ ਜੀ।
ਪੱਟੂ ਦਾ ਉਹ ਠੰਡਾ ਹੋ ਗਿਆ ਤੰਦੂਰ,
ਹਾਂ ਹਾਂ,
ਜਾਂ ਰੋਟੀ ਲੱਗ ਗਈ ਸੀਗੀ, ਬਾਹਰੋਂ ਤਾਂ ਸੇਕ ਨੇ ਪਕਾਤੀ, ਅੰਦਰੋਂ ਕੱਚੀ ਰਹਿ ਗਈ।
ਅੰਦਰੋਂ ਕੱਚੀ ਰਹਿ ਗਈ।
ਮੈਂ ਕਿਹਾ ਉਹ ਆਹ ਕੀ ਕਰਦਾ? ਕਹਿੰਦਾ ਜੀ ਤੰਦੂਰ ਠੰਡਾ ਹੋ ਗਿਆ। ਮੈਂ ਕਿਹਾ ਹੁਣੇ? ਕਹਿੰਦਾ ਇੱਕ ਵੱਜ ਗਿਆ ਜੀ।
ਹਾਂ ਹਾਂ ਹਾਂ, ਵਧੀਆ ਚੱਲੀ ਜਾਂਦਾ।
ਇਹ ਤਾਂ ਚੱਲਦਾ ਬਹੁਤ ਵਧੀਆ। ਦੇਖ ਲਾ, ਉਹ ਚਲੇ ਜਾਂਦੇ ਨੇ ਦੋ ਵਜੇ, ਇਹਦਾ ਇਹ ਆਪਣਾ ਚਲਾ ਲੈਂਦਾ, ਇਹ ਰਾਤ ਨੂੰ ਚਲਾਓ।
ਹੂੰ,
ਲਓ ਆਪਾਂ ਨੇ ਚਾਹ ਪੀ ਲਈ, ਰਸ ਵੀ ਬਹੁਤ ਖਾ ਲਏ, ਕਿਉਂ ਐਨ ਐਨਕਾਂ ਵੀ ਧੋਤੀਆਂ।
ਐਨਕਾਂ ਵੀ ਧੋ ਲੀਆਂ।
ਦੇਖ ਲਓ ਕਿਸੇ ਦਾ ਪੈਰ ਕਿੰਨੀ ਵਾਰੀ ਰਾਤ ਨਿਕਲਿਆ ਸੀ, ਲੇਬਰ ਨੱਠੀ ਭੱਜੀ ਫਿਰੀ ਗਿਆ ਅਸੀਂ ਵੀ।
ਹੂੰ, ਨਹੀਂ ਤਾਂ ਦਿਖਣਾ ਹੀ ਨਹੀਂ ਸੀ ਜੇ ਹੁਣ ਤੁਸੀਂ ਨਾ ਦੇਖਦੇ।
ਹਾਂ, ਮੈਂ ਮੈਂ ਸਵਾ ਲੱਤ ਨਾਲੇ ਤੁਰੀ ਫਿਰੀ ਗਿਆ, ਇੱਟਾਂ ਚੱਕ ਲਿਆਈਆਂ। ਇੱਟਾਂ ਵੀ ਆਪਾਂ ਪਤਾ ਕਿਹਦੀਆਂ ਚੱਕੀਆਂ?
ਹਾਂਜੀ
ਆਪਣਾ ਬਲਾਲੇ ਵਾਲਾ ਮਨੀ ਵੀਰਾ ਨਹੀਂ ਤੁਹਾਡਾ ਹੈ, ਉਹਨਾਂ ਦੇ ਕੰਮ ਚੱਲਦਾ, ਉਹ ਇੱਟਾਂ ਨਵੀਆਂ ਨੇ।
ਹਾਂਜੀ ਹਾਂਜੀ, ਉਹ ਠੀਕ ਆ, ਉਹਨੇ ਕੰਮ ਚੱਲਦਾ ਉਰੇ।
ਮੈਂ ਉਹਨਾਂ ਨੂੰ ਕਿਹਾ ਵੀ ਸ਼ਾਮ ਨੂੰ ਸਵੇਰੇ ਰੱਖ ਦਿਓ।
ਆਹੋ, ਨਹੀਂ ਸਹੀ ਗੱਲ ਹੈ।
ਹੂੰ ਹਾਂ। ਅੱਛਾ, ਹੁਣ ਸਾਡੇ ਵੀਰਾਂ ਨੇ ਆ ਕੇ ਕਹਿੰਦਾ ਬੜੀਆਂ ਬੜੀਆਂ ਗੱਲਾਂ ਮਾਰਨੀਆਂ ਨੇ, ਬੜਾ ਰੱਬ ਨੂੰ ਦੋਸ਼ ਦੇਣਾ ਬਈ ਰੱਬ ਨੇ ਬੜਾ ਮਾੜਾ ਕਰਿਆ। ਦੇਖੋ, ਇਹਦਾ ਕੁਦਰਤ ਦੇ ਰੰਗ ਨੇ, ਅਸੀਂ ਰੱਬ ਦੇ ਅੰਡਰ ਆ, ਰੱਬ ਸਾਡੇ ਅੰਡਰ ਨੇ।
ਹੂੰ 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 ਹਾਂ, ਸਹੀ ਗੱਲ ਆ।
ਸਾਨੂੰ ਜੇ ਵਾਹਿਗੁਰੂ ਨੇ ਜ਼ਿਮੀਂਦਾਰ ਦੇ ਵਿੱਚ ਪੈਦਾ ਕਰਿਆ ਤਾਂ ਸਾਡਾ ਜ਼ਿਮੀਂਦਾਰ ਦਾ ਕੰਮ ਆ, ਜਿਵੇਂ ਦੁਕਾਨਦਾਰ ਆਪਣੀ ਦੁਕਾਨ ਵਧਾ ਕੇ ਆਉਂਦਾ, ਉਹ ਜੇ ਸ਼ਟਰ ਸਿੱਟਿਆ ਆਵੇ, ਜਿੰਦਾ ਨਾ ਲਾਵੇ, ਚੋਰੀ ਤਾਂ ਹੋਊਗੀ ਹੈ।
ਹੂੰ, ਹੋਊਗੀ, ਉਹ ਤਾਂ ਹੋਊਗੀ ਚੋਰੀ ਤਾਂ। ਕੋਈ ਵੀ ਕੋਈ ਵੀ ਗੱਲ ਆ, ਕੋਈ ਵੀ ਕੰਮ ਆ ਤੁਹਾਨੂੰ, ਜੇ ਸਾਰੀ ਦੁਨੀਆ ਇੰਨੀ ਚੰਗੀ ਹੁੰਦੀ ਫਿਰ ਕਿਹੜੀਆਂ ਗੱਲਾਂ ਹੁੰਦੀਆਂ।
ਹਾਂ ਹਾਂ, ਨਹੀਂ ਗੱਲ ਹਰ ਬੰਦੇ ਨੂੰ ਹਰ ਦੇ ਧਰਮ ਦੇ ਮੁਤਾਬਕ ਕੰਮ ਆ। ਸਾਡਾ ਖੇਤੀ ਦਾ ਕਿੱਤਾ ਸਖਤ ਆ, ਸਟਰੋਂਗ ਆ, ਬਹੁਤ ਜ਼ਿਆਦਾ ਹਾਰਡ ਆ ਬਹੁਤ।
ਹੂੰ ਹੂੰ
ਇਹ ਸਾਨੂੰ ਦੇਖ ਕੇ ਕਰਨਾ ਚਾਹੀਦਾ। ਅਸੀਂ ਤਾਂ ਬਹੁਤ ਅਨਗੋਰ ਕਰ ਦਿੰਦੇ ਹਾਂ ਅਨਗੋ ਵੀ ਬੇਪਰਵਾਹ ਹੋ ਗਏ।
ਹੂੰ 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 ਉਹ ਫਰਕ ਪੈ ਗਿਆ ਟਾਈਮ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਫਰਕ ਪੈ ਗਿਆ ਬੰਦੇ ਦਾ।
ਕਿਉਂ ਬੇ ਹੈ?
ਬੰਦਾ ਕਹਿੰਦਾ ਵੀ ਚੱਲ ਹੋਰ ਕੁਛ ਕਰ ਲੈਂਦੇ ਹਾਂ, ਦੇਖੀ ਜਾਊ। ਕਈ ਤਾਂ ਹੁਣ ਐਂ ਕਹਿੰਦੇ ਨੇ ਵੀ ਇੱਕ ਜ਼ਿੰਦਗੀ ਆ। ਕੋਵਿਡ ਤੋਂ ਬਾਅਦ ਤਾਂ ਲੋਕ ਬਹੁਤ ਐਂ ਕਹਿਣ ਲੱਗੇ, ਕਹਿੰਦੇ ਪਤਾ ਨਹੀਂ ਕਦੋਂ ਕਿਹੜੀ ਬਿਮਾਰੀ ਆ ਜਾਣੀ ਹੈ ਕਰੋਨਾ ਤੋਂ ਵਾਂਗੂ, ਕਹਿੰਦੇ ਜ਼ਿੰਦਗੀ ਇੱਕ ਆ ਜਿਉਂਦਾ।
ਗੱਲ ਸੁਣ, ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਕਰਾਈ ਬਲੈਬ ਦੇ ਗਿਆ। ਕਈ ਵਾਰੀ ਲੋਕਾਂ ਨੇ ਜ਼ਮੀਨ ਵੇਚ ਕੇ ਖਾ ਗਏ, ਦੁਕਾਨ ਵੀ ਬਸ ਮਰ ਜਾਣਾ ਫਲਾਣੇ ਸੰਨ 'ਚ, ਫਲਾਣੀ ਤਰੀਕ ਨੂੰ ਫਲਾਣੇ, ਇਹ ਕਿਸੇ ਨੂੰ ਪੁੱਤ ਪਤਾ ਨਹੀਂ।
ਹੂੰ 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 ਹੂੰ
ਅਸੀਂ ਤਾਂ ਖਾਲਸੇ ਦਾ ਕਹਿੰਦੇ ਨੇ ਰਾਜ ਆਉਣਾ, ਅਜੇ ਤਾਂ ਕਲਯੁੱਗ ਬਚਪਨ ਚ ਜਵਾਨੀ ਚ ਆਉਣਾ, ਫਿਰ ਇਹਨੇ ਬੁੱਢਾ ਹੋਣਾ, ਕਈ ਸੌ ਸਾਲ ਲੱਗ ਜਾਣੇ ਨੇ।
ਹਾਂ, ਹੂੰ ਕਈ ਹਜ਼ਾਰਾਂ ਸਾਲ, ਚਾਰ ਚਾਰ ਲੱਖ ਸਾਲ ਉਮਰ ਆ ਕਲਯੁੱਗ ਦੀ ਹਲੇ।
ਆ ਦੇਖੋ, ਜਿੰਨੀ ਸਾਨੂੰ ਪਰਮਾਤਮਾ ਨੇ ਸਾਡੇ ਮਾਂ-ਬਾਪ ਦੇ ਗਏ, ਉਹਨਾਂ ਤਾਂ ਉਦੋਂ ਥੋੜਾ ਮੋਟਾ ਤਾਂ ਬੱਚਿਆਂ ਨੂੰ ਦੇ ਕੇ ਜਾਈਏ।
ਹੂੰ ਆਏਂ ਫਿਰ ਕੁਛ ਵੀ ਨਾ ਕਰੇ ਬੰਦਾ।
ਹਾਂ, ਉਰੇ ਹੁਣ ਰਾਤ ਨੂੰ ਸੌਣ ਨੂੰ ਕੀ ਆ, ਮੰਜਾ ਆੜਤੀਆਂ ਦਾ, ਭਈਆਂ ਨੇ ਡਾਹ ਦੇਣਾ, ਪਾਣੀ ਦੇਣਾ, ਰੋਟੀ ਦੇਣੀ, ਜੋ ਮਰਜ਼ੀ ਖਾਓ ਪੀ, ਅਸੀਂ ਪੈ ਨਹੀਂ ਸਕਦੇ ਇੱਕ ਹੈ।
ਹੂੰ ਹੂੰ ਪੈਣਾ ਹੀ ਆ, ਸਹੀ ਗੱਲ ਆ।
ਹੁਣ ਅਸੀਂ ਕਿਹੜਾ ਸ਼ੇਰ ਆ ਵੀ ਜੇ ਰਾਤ ਨੂੰ ਚਾਰ ਬੰਦੇ ਆ ਗਏ ਅਸੀਂ ਕਿਹੜਾ ਫੜ ਲਾਂਗੇ।
ਵੀ ਹਾਂ ਅਸੀਂ ਕਿਹੜਾ ਫੜ ਲਾਂਗੇ ਉਹਨਾਂ ਨੂੰ, ਕਿਰਪਾਨਾਂ ਲੈ ਕੇ ਆ ਕੇ ਕੀ ਕਰ ਲੂ ਬੰਦਾ, ਡਾਂਗਾ ਸੁੱਟ।
ਹਾਂ, ਜੇ ਬੰਦੇ ਹੁਣ ਜੇ ਬੰ ਅਸੀਂ ਦਸ ਬੰਦਿਆਂ ਦਾ ਮਾਲ ਆ, ਉਹ ਰਵੀ ਉਰੇ ਦਾ ਪਿਆ ਇੱਕ ਆਪਣਾ, ਉਹ ਫੜ ਆ, ਉਹਦੇ 'ਚ ਤਾਂ ਕੋਈ ਗਿਆ ਹੀ ਨਹੀਂ।
ਹੂੰ ਅੱਛਾ ਜੀ,
ਲਾ ਗਏ ਟਰਾਲੀਆਂ, ਟਰਾਲੀਆਂ ਕੋਈ ਪੰਜ ਲਾ ਗਿਆ, ਕੋਈ ਚਾਰ ਲਾ ਗਿਆ, ਬਸ ਫਿਰ ਬਈ ਅਸੀਂ ਮੇਰੇ ਪੰਜ ਟਰਾਲੀਆਂ ਹੋ ਗਈਆਂ, ਚਾਰ ਹੋ ਗਈਆਂ, ਉਹ ਕੀ ਫਾਇਦਾ ਚਾਰ ਪੰਜ ਦਾ ਹੈ।
ਸਹੀ ਗੱਲ ਆ। ਰਾਤ ਮੀਂਹ ਪਏ ਹੋਏ ਕਰਕੇ ਜੀ ਥੋੜ੍ਹੀ ਜਿਹੀ ਉਹਨਾਂ ਨੇ ਫਰੋਲ ਲਈ। ਇਹ ਵੀ ਵਿਚਾਰੇ ਹੁਣ ਕੀ ਕਰ, ਫਰੋਲ ਲੈਂਦੇ ਨੇ, ਇਕੱਠੀ ਕਰ ਲੈਂਦੇ ਨੇ। ਅਤੇ ਸਾਹਮਣੇ ਹੀ ਮਨੇ ਵੀਰੇ ਦੀ ਨਵੀਂ ਦੁਕਾਨ ਦਾ ਉਦਘਾਟਨ ਸੀਗਾ, ਸੋ ਉੱਥੇ ਪਾਠ ਰਖਾਇਆ ਹੋਇਆ ਸੀ। ਵੀਰੇ ਨੇ ਬੁਲਾ ਲਿਆ, ਕਹਿੰਦਾ ਜ਼ਰੂਰ ਮੱਥਾ ਟੇਕ ਕੇ ਜਾਇਓ ਅਤੇ ਪਕੌੜੇ ਛਕ ਕੇ ਜਾਇਓ। ਐਨੇ ਟਾਈਮ ਨੂੰ ਡੈਡੀ ਵੀ ਨਾਲ ਆ ਗਏ ਸੀਗੇ ਅਤੇ ਹੁਣ ਤੁਹਾਨੂੰ ਡੈਡੀ ਦੀਆਂ ਗੱਲਾਂ ਸੁਣਾਉਂਦੇ ਹਾਂ ਆਪਾਂ। ਡੈਡੀ ਮੋਟਰ 'ਤੇ ਜਾ ਕੇ ਜੀ ਵਾਪਸ ਆ ਗਏ। ਮੈਨੂੰ ਤਾਂ ਘਰੇ ਗਏ ਪਹਿਲਾਂ ਨਾ, ਮੋਟਰ 'ਤੇ ਗਏ ਫਿਰ ਵਾਪਸ ਘਰੇ ਗਏ।
ਪਹਿਲਾਂ ਮੋਟਰ ਤੇ ਗਿਆ, ਮੋਟਰ ਚੱਲਦੀ ਬੰਦ ਕਰਕੇ ਆਇਆ, ਉਹ ਹਨੇਰੀ ਕਰਕੇ ਲਾਈਟ ਰਾਤ ਜ਼ਿਆਦਾ ਹੀ ਭੱਜ ਗਈ,
ਅੱਛਾ ਜੀ। ਉਧਰ ਕਿੰਨੀ ਕੁ ਹਨੇਰੀ ਸੀਗੀ ਆਪਣੇ?
ਬਹੁਤ ਕਾ ਜੀਰੀਆਂ ਗਿਰ ਗਈਆਂ, ਬਹੁਤ ਜੀਰੀਆਂ, ਦਰਖਤ ਤਾਂ ਨਹੀਂ ਮੈਨੂੰ ਟੁੱਟਿਆ ਦੇਖਿਆ ਕੋਈ, ਜੀਰੀਆਂ ਗਿਰ ਗਈਆਂ।
ਗਿਰ ਗਈਆਂ ਜੀਰੀਆਂ? ਅੱਛਾ ਜੀ, ਅੱਛਾ ਜੀ।
ਮੋਟਰ ਤੋਂ ਫਿਰ ਮੈਂ ਘਰ ਗਿਆ, ਘਰ ਜਾ ਕੇ ਦੁੱਧ ਲਿਆਂਦਾ।
ਦੁੱਧ ਲਿਆਉਣਾ। ਅੱਛਾ,
ਹਾਂ, ਰਾਜਦੀਪ ਉੱਠਿਆ ਹੀ ਨਹੀਂ।
ਮੈਂ ਤਾਂ ਅੱਜ ਮੈਂ ਕਿਤੇ ਸੌਂ ਕੇ ਆਏਂਗੇ ਤੁਸੀਂ ਹਲੇ।
ਅਜੇ ਮੈਂ ਦਰਾਂ ਚੋਂ ਬਾਹਰ ਨਿਕਲਿਆ ਜਾਂ ਅੰਦਰ ਵੜਿਆ, ਤੇਰੀ ਮੰਮੀ ਕਹਿੰਦੀ ਆ ਝੋਲਾ ਮੈਨੂੰ ਫੜਾ ਦਿਓ, ਤੁਸੀਂ ਦੁੱਧ ਲਿਆਓ।
ਅੱਛਾ।
ਮੈਂ ਕਿਹਾ ਜੀ ਸੱਤ ਵਚਨ। ਮੈਂ ਦੁੱਧ ਲਿਆ ਕੇ ਨਹਾ ਕੇ ਗੋਡੇ ਨੂੰ ਤੇਲ ਮਲ ਕੇ ਪ੍ਰਸ਼ਾਦੇ ਛਕ ਕੇ ਆ ਗਿਆ। ਦੇਖ ਲੈ ਕੀ ਵਾਹਿਗੁਰੂ ਦੇ ਰੰਗ ਨੇ।
ਹੂੰ ਮੈਨੂੰ ਤਾਂ ਅੱਜ ਤੁਸੀਂ ਸੌਂ ਕੇ ਆਏਂਗੇ ਵੀ ਨੀਂਦ ਨਹੀਂ ਪੂਰੀ।
ਨਹੀਂ, ਦੋ ਤੋਂ ਚਾਰ ਵਜੇ ਤੱਕ ਦੋ ਘੰਟੇ ਸਾਡੀ ਮੁੱਠੀ ਜਾਨ ਮੁੱਠੀ ਚ ਹੀ ਰਹੀ। ਤੇਰੀ ਮੰਮੀ ਕਹਿੰਦੀ ਮੈਂ ਨਹੀਂ ਸੁੱਤੀ ਵੀ ਕਿਤੇ ਸਾਰੀ ਜੀਰੀ ਨਾ ਉੜਦੀ ਹੋਵੇ।
ਤੇ ਘੈਂਟ ਗੱਲ ਕੀ ਹੈ, ਬੰਦੇ ਤੇ ਬੱਸ ਵੀ ਨਹੀਂ ਹੈਗੀ, ਤੁਸੀਂ ਕੁਛ ਨਹੀਂ ਕਰ ਸਕਦੇ ਜੇ ਕੁਛ ਕਰਨਾ ਹੀ ਹੋਵੇ ਰੱਬ ਨੇ।
ਅੱਗ ਦੇ ਮੂਹਰੇ, ਹਵਾ ਮੂਹਰੇ, ਪਾਣੀ ਮੂਹਰੇ ਕੁਛ ਨਹੀਂ ਕਰ ਸਕਦਾ।
ਹੂੰ ਹਾਂ, ਮਤਲਬ ਕੱਪੜਾ ਦੇ ਦੂ, ਆਪ ਤਰਪਾਲ ਦੇ ਦੂ, ਹੋਰ ਕੁਛ ਨਹੀਂ ਕਰ ਸਕਦਾ।
ਇਹ ਸਭ ਵਾਹਿਗੁਰੂ ਦੇ ਰੰਗ ਨੇ। ਅੱਛਾ, ਵਿਗੜਿਆ ਵੀ ਕੁਛ ਨਹੀਂ,
ਹੂੰ ਸਾਰਾ ਕੁਛ ਠੀਕ ਰਿਹਾ।
ਮਿਹਨਤ ਕਰੀ।
ਹੂੰ
ਦੇਖਿਆ ਇੱਟਾਂ ਮੰਜੇ ਲਾਤੇ, ਭਈਆ ਕਹਿੰਦਾ ਜੀ ਸਰਦਾਰ ਜੀ ਦੋ ਮੰਜੇ ਉੜ ਗਏ।
<laughs> ਵਿੱਕੀ ਵਿੱਕੀ
ਹੈਂ, ਵਿੱਕੀ ਕਹਿੰਦਾ ਦੋ ਮੰਜੇ ਉੜ ਗਏ। ਇਹਦਾ ਸ਼ਾਬਾਸ਼ ਹੈ ਆਪਣੇ ਆੜ੍ਹਤੀਏ ਦੇ, ਜਿਹਦੇ ਕੋਲ ਐਡੇ ਐਡੀਆਂ ਤਰਪਾਲਾਂ ਨੇ।
ਹੂੰ ਹੂੰ
ਇਹ ਬਲਾਲੇ ਦਾ ਬੇਅੰਤ ਆ ਇਹਨਾਂ ਦੇ, ਉਹ ਤਾਂ ਸਰਪੰਚ ਕਹਿੰਦੇ ਨੇ, ਮੈਡਮ ਸੀਗੀ ਸਰਪੰਚ, ਉਹਦੇ ਸ਼ਾਬਾਸ਼ ਹੈ ਭਾਈ ਜੀ ਨੇ ਐਡੇ ਐਡੀਆਂ ਤਰਪਾਲਾਂ ਨੇ,
ਹਾਂਜੀ ਹਾਂਜੀ। ਅੱਛਾ ਜੀ। ਨਹੀਂ ਹਾਂ, ਤਰਪਾਲਾਂ ਸੋਹਣੀਆਂ ਸੀ, ਇੱਧਰ ਆ ਸਾਰੀਆਂ ਪਈਆਂ ਨੇ ਪਿੱਛੇ ਦੇਖ ਸਕਦੇ ਹੋ।
ਇੰਨੀ ਵਧੀਆ ਲੇਬਰ ਆ। ਮੀਂਹ ਪੈਂਦੇ 'ਚ ਵੀ ਨਹੀਂ ਤਾਂ ਬੱਕਰੀ ਤੇ ਇਹ ਭਿੱਜ ਜਾ, ਮੀਂਹ ਤੋਂ ਬਹੁਤ ਡਰਦੇ ਨੇ ਕੰਮ ਲਈ, ਇਹ ਮੀਂਹ ਤੋਂ ਵੀ ਡਰੇ ਹੈਗੇ।
ਹੂੰ
ਹੈਂ, ਹਾਂ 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 ਹਾਂ
ਕਾਲੇ ਵੀ ਬਹੁਤ ਡਰਦੇ ਰੈਡੀ ਬਾਹਰ, ਉਹ ਜਿਨ੍ਹਾਂ ਨੇ ਜਟਾਵਾਂ ਨਹੀਂ ਕੀਤੀਆਂ ਹੁੰਦੀਆਂ ਕਈ ਕੁੜੀਆਂ ਨੇ ਜਾਂ ਹੋਰ ਵਾਲ ਇਹਨਾਂ ਦੇ ਕੋਲ ਹੁੰਦੇ ਨੇ, ਖਤਰਨਾਕ ਜਿਹੇ ਵਾਲ ਹੁੰਦੇ ਨੇ, ਇਹ ਬਹੁਤ ਡਰਦੇ ਨੇ ਮੀਂਹ ਤੋਂ, ਕਿਉਂਕਿ ਹਾਂ ਕਿਉਂਕਿ ਫਿਰ ਖਰਾਬ ਹੀ ਹੋ ਜਾਂਦੇ ਨੇ ਇਹਨਾਂ ਦੇ, ਪੱਕਾ ਲਾਇਆ ਹੁੰਦਾ।
ਮੀਂਹ ਤੋਂ। ਹਾਂ, ਰੋਟੀਆਂ ਖਾ ਕੇ ਫਿਰ ਆਪਣੇ ਸੁਖਨੀ ਸਾਹਿਬ ਸੀਗਾ ਮੂਹਰੇ, ਮਨੀ ਦਾ ਬਲਾਲੇ ਵਾਲੇ ਦਾ, ਫਰਨੀਚਰ ਵਾਲੇ ਦਾ।
ਹਾਂ ਵੀਰੇ, ਇੱਧਰ ਸੁਖਮਨੀ ਸਾਹਿਬ ਦਾ ਸੀਗਾ। ਹੂੰ।
ਮੈਂ ਤਾਂ ਰੋਟੀ ਇੰਨੀ ਤੇਰੀ ਮੰਮੀ ਨੇ ਸਬਜ਼ੀ ਚਟਣੀ ਦੇਤੀ, ਰੋਟੀਆਂ ਬਣਾਈਆਂ ਹੋਈਆਂ ਬਹੁਤ ਟੌਪ ਦੀਆਂ, ਰੱਜ ਕੇ ਖਾ ਕੇ ਲੱਸੀ ਦਾ ਪੀ ਕੇ ਗਲਾਸ।
ਮੈਨੂੰ ਵੀ ਉਹ ਪਹਿਲਾਂ ਚਾਹ ਪੁੱਛ ਕੇ ਗਏ ਸੀਗੇ ਉਰੇ, ਮੈਂ ਕਿਹਾ ਮੈਂ ਨਹੀਂ ਪੀਣੀ ਹੈ, ਕਹਿੰਦੇ ਕੁਛ ਹੋਰ ਠੰਡਾ ਹੁੰਦਾ, ਮੈਂ ਕਿਹਾ ਨਹੀਂ।
ਹਾਂ
ਫਿਰ ਮੈਂ ਕਿਹਾ ਚੱਲ ਇੱਧਰ ਕਿਸਮਤ 'ਚ ਸੀਗਾ, ਜਦ ਇਹ ਚੀਜ਼ ਕਿਸਮਤ 'ਚ ਲਿਖੀ ਹੋਵੇ।
ਹਾਂ ਹਾਂ, ਚਲੋ ਜਾਣਾ ਚਾਹੀਦਾ, ਆਪਣੇ ਕੋਲ ਆ। ਦੇਖ ਲਾ ਜੀਰੀ ਫੋਲਤੀ, ਜੇ ਇੰਨੀ ਸੁੱਕੀ ਜੀਰੀ ਆ ਇਹ, ਜਿੰਨਾ ਚਿਰ ਭਰਦੇ ਨਹੀਂ ਹੈ ਉਹ ਉਹ ਹੁਕਮ ਨਹੀਂ ਆਉਂਦਾ, ਉਹਨਾਂ ਚਿਰ ਐਵੇਂ ਹੀ ਕਰੀ ਜਾ।
ਹਾਂਜੀ ਹਾਂ। ਆਹ ਓਨੀ ਚਿਰ ਆਈਂ ਕਰੀ ਜਾਣਾ ਇਹਨਾਂ ਨੇ, ਖੋਲ ਲਈ ਇਕੱਠੀ ਕਰ ਲਈ।
ਇੱਕ ਫ- ਫ- ਫੌਜ ਦੇ ਵਿੱਚ C R P, B S F, ਜਿਵੇਂ ਸਟੇਟਾਂ ਦੀ ਪੁਲਿਸ ਨੇ ਫ੍ਰੀ ਰਹਿੰਦੇ ਨੇ, ਜਿਨ੍ਹਾਂ ਨੂੰ ਬਿਜੀ ਕਰਿਆ ਜਾਵੇ ਇਹ ਤਾਂ ਉਹ ਭੁੱਲੇ ਜਾਣ।
ਹਾਂਜੀ ਹਾਂ। ਹੂੰ, ਸਹੀ ਗੱਲ ਆ।
ਹੈਂ
ਤੇ ਉਹ ਡੈਡੀ ਰਾਜਸਥਾਨ ਤੋਂ ਜਸਕਰਨ ਅੰਕਲ ਨੇ ਖਾਸ ਫੋਨ ਕੀਤਾ ਸੀ ਕਿ ਉਹਨਾਂ ਨੇ ਦੇਖਿਆ ਨਾ ਵੀ ਮੰਡੀ 'ਚ, ਮੇਰੇ ਨਾਲ ਕੱਲ੍ਹ ਵੀ ਗੱਲ ਹੋਈ ਸੀ ਵੀ ਮੰਡੀ 'ਚ ਬੈਠਣਾ ਪੈਂਦਾ।
ਹਾਂ
ਉਹ ਕਹਿੰਦੇ ਵੀ ਡੇਂਗੂ ਤੋਂ ਬਚ ਕੇ ਆਪਣਾ ਖਿਆਲ ਰੱਖਿਓ ਮੱਛਰ ਮੁੱਛਰ ਦਾ, ਕਹਿੰਦੇ ਵੀ ਬਹੁਤ ਇੱਧਰ ਸਾਡੇ ਕਈ ਸੁਣਿਆ ਵਾ
ਪੁੱਤ ਦੇਖ, ਆਪਣੇ ਮੋਟਰਸਾਈਕਲ ਦੇ ਨਾਲ ਦੋ ਉੜੂ ਮੁਕਸ, ਇੱਕ ਬੈਟਰੀ ਪੱਕੀ ਉਹ ਝੋਲੇ 'ਚ ਪਾ ਕੇ ਬੰਨ੍ਹ ਕੇ ਰੱਖੀ ਪਈ ਆ।
ਮੱਛਰਦਾਨੀ।
ਆਪਾਂ ਛੇ ਕੁ ਵਜੇ ਲਾ ਲਈਦਾ, ਲੋਕ ਐਂ ਕਰਦੇ ਰਹਿੰਦੇ ਨੇ।
ਹੂੰ।
ਐਂ ਤਾਂ ਅਸੀਂ ਟਾਈਫਾਇਡ ਸਾਨੂੰ ਬਹੁਤ ਗੇਰੀ ਚੜ੍ਹ ਜਾਂਦਾ।
ਆ ਮੈਂ ਹੁਣ ਚੋਲਾ ਪਾਇਆ ਹੋਇਆ ਵਾ, ਮੇਰੇ ਮੱਖੀਆਂ ਹੀ ਬੈਠੀ ਜਾਂਦੀਆਂ ਨੇ, ਫਿਰ ਮੈਂ ਕੰਬਲ ਲਿੱਤਾ,
ਮੱਖੀ ਐ ਸਾਲੀ ਵਿੱਚ ਮੱਖੀ ਤਾਂ ਪੈਂਟ ਦੇ ਵਿੱਚ ਵੀ ਵੜ ਕੇ ਉਰੇ ਆ ਜਾਂਦੀ ਆ। ਹੈਂ, ਤੇਰਾ ਤਾਂ ਝੋਲਾ ਖੁੱਲਾ, ਮੱਖੀ ਨੂੰ ਜਾਣਾ ਸੌਖਾ ਹੈ।
ਕੰਬਲ ਲਿੱਤਾ। ਹਾਂ ਹਾਂਜੀ
ਮੇਰਾ ਪੁੱਤ ਚੱਲ ਹੌਲੀ ਹੌਲੀ ਬਿਸਤਰਾ ਲੈ ਜੀ, ਇਹਨੂੰ ਲਵਾ ਦਿਓ ਧੁੱਪਾਂ। ਕਣੀਆਂ ਵੀ ਪਈ, ਕਣੀਆਂ ਵੀ ਪਈਆਂ ਹੋਈਆਂ ਨੇ ਐਵੇਂ ਤੇ ਨਾਲੇ ਰੋਟੀ ਕੱਲ ਹਨੇਰਾ ਕਰਤਾ ਸਾਜਰੇ ਫੜਾ ਕੇ।
ਹਾਂਜੀ, ਕੱਲ੍ਹ ਵੀ ਲਵਾਤੀਆਂ ਸੀਗੀਆਂ, ਕੱਲ੍ਹ ਵੀ ਲਵਾ, ਛੇਤੀ ਲਿਆਉਂਗਾ। ਹਾਂਜੀ, ਕੱਲ੍ਹ ਮੰਮੀ ਨੂੰ ਵੀ ਲੱਗਿਆ ਹਨੇਰਾ ਹੋ ਗਿਆ, ਅੱਜ ਛੇਤੀ ਬਣਾ ਲਾਂਗੇ।
ਹਾਂ ਹਾਂ।
ਘਰੇ ਕੰਮ ਦਾ ਵੀ ਥੋੜ੍ਹਾ ਜਿਹਾ ਖਲਾਰਾ ਪਿਆ ਹੋਇਆ, ਅਗਲੀ ਵੀਡੀਓ 'ਚ ਤੁਹਾਨੂੰ ਸ਼ਾਇਦ ਦੇਖਣ ਨੂੰ ਮਿਲੇ। ਤੇ ਅੱਜ ਬਣਾ ਲਏ ਮੰਮੀ ਨੇ ਸੈਂਡਵਿਚ, ਡੈਡੀ ਜੀ ਨੂੰ ਇਹੀ ਭੇਜ ਦਿੰਦੇ ਹਾਂ ਆਪਾਂ। ਦਿਨ ਵੀ ਬਹੁਤ ਛੋਟੇ ਹੋ ਗਏ, ਹਨੇਰਾ ਬਹੁਤ ਛੇਤੀ ਹੋਣ ਲੱਗ ਗਿਆ ਹੁਣ ਤਾਂ।
ਬਾਹਲੀ ਛੇਤੀ ਹੋ ਜਾਂਦਾ, ਛੇ ਵਜੇ ਹਨੇਰਾ ਹੋਣ ਲੱਗ ਗਿਆ।
ਉਹ ਭੁਲੇਖਾ ਜਿਹਾ ਬੰਦੇ ਨੂੰ ਆਈ ਰਹਿੰਦਾ ਵੀ ਚਾਨਣਾ ਰਹੂਗਾ, ਪਰ ਛੇ ਵਜੇ ਹਨੇਰਾ ਜਿਹਾ ਹੋਣਾ ਸ਼ੁਰੂ ਹੋ ਜਾ।
ਹਾਂ, ਫੇਰ ਕਹਿ ਦਿੰਦੇ ਕੋਈ ਨਾ, ਛੇ ਵਜੇ ਨੇ ਹਲੇ ਤਾਂ।
ਹੂੰ, ਸੈਂਡਵਿਚ ਵੀ ਸਿੰਪਲ ਹੀ ਨੇ, ਮਿਕਸ ਵੈਜ, ਪਰ ਆਪਾਂ ਪਿੱਛੋਂ ਅੱਜ ਪਾਲਕ ਥੋੜ੍ਹੀ ਜਿਹੀ ਤੋੜ ਕੇ ਪਾਈ ਆ ਆਪਣੇ ਘਰ ਵਾਲੀ, ਹਲੇ ਪੂਰੀ ਹੋਈ ਨਹੀਂ, ਬੇਬੀ ਸਪਿਨਚ ਹੀ ਆ ਹਲੇ, ਉਹ ਐਡ ਕੀਤੀ ਆ।
ਹੂੰ।